ਨਗਰ ਪੰਚਾਇਤ ਬਰੀਵਾਲਾ ਤੋਂ ਦਿਲਜੀਤ ਕੌਰ ਪਤਨੀ ਸੰਤੋਖ ਸਿੰਘ, ਜੋ ਕਿ ਵਾਰਡ ਨੰਬਰ ਤਿੰਨ ਤੋਂ ਐਮ ਸੀ ਲਈ ਉਮੀਦਵਾਰ ਹਨ। ਇਹਨਾਂ ਦਾ ਚੋਣ ਨਿਸ਼ਾਨ ਝਾੜੂ ਹੈ। ਜੇਕਰ ਇਹ ਜੇਤੂ ਹੁੰਦੇ ਹਨ ਤਾਂ ਇਹ ਲੋਕ ਭਲਾਈ ਵਾਸਤੇ ਕੀ ਕੀ ਕਾਰਜ ਕਰਨਗੇ, ਸੁਣੋ।
ਸਤਿ ਸ਼੍ਰੀ ਅਕਾਲ ਜੀ। ਹੁਣ ਅਸੀਂ ਮੌਜੂਦ ਹਾਂ ਬਰੀਵਾਲਾ ਨਗਰ ਪੰਚਾਇਤ ਦੇ ਇਲੈਕਸ਼ਨ ਜਿੱਥੇ ਹੋ ਰਹੇ ਆ, ਇੱਕੀ ਦਸੰਬਰ ਨੂੰ ਇਲੈਕਸ਼ਨ ਹੈ, ਦਿਨ ਸ਼ਨੀਵਾਰ ਨੂੰ। ਉਸ ਤਹਿਤ ਵਾਰਡ ਨੰਬਰ ਤਿੰਨ ਦੇ ਉਮੀਦਵਾਰ, ਆਪ ਦੇ ਉਮੀਦਵਾਰ ਬੀਬੀ ਖਾਲਸਾ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
waheguru ਖਾਲਸਾ, waheguru ਜੀ ਕੀ ਫਤਿਹ।
ਸੰਤੋਖ ਜੀ, ਤੁਸੀਂ ਤੁਹਾਡੇ ਮੈਸੇਜ ਇੱਥੋਂ ਤਿੰਨ ਨੰਬਰ ਵਾਰਡ ਤੋਂ ਐਮ ਸੀ ਚੋਣ ਲੜ ਰਹੇ ਹੋ, ਕੀ ਕਹਿਣਾ?
ਸਾਰਿਆਂ ਤੋਂ ਪਹਿਲਾਂ ਮੈਂ ਸੀ ਕੇ ਚੈਨਲ ਤੇ ਤਿੰਨ ਨੰਬਰ ਵਾਰਡ ਦੇ ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਜਿਨ੍ਹਾਂ ਨੇ ਸਾਨੂੰ ਵੋਟਰਾਂ ਦੇ ਸਾਹਮਣੇ ਹੋਣ ਰੂਬਰੂ ਹੋਣ ਲਈ ਟਾਈਮ ਬਖਸ਼ਿਸ਼ ਕੀਤਾ ਜੀ।
ਤੇ ਤੁਹਾਨੂੰ ਆਪ ਸਰਕਾਰ ਨੇ ਉਮੀਦਵਾਰ ਐਲਾਨਿਆ, ਕੀ ਮੇਨ ਉਮੀਦਾਂ ਲੈ ਕੇ ਚੱਲੇ ਹੋ ਵੀ ਤਿੰਨ ਨੰਬਰ ਵਾਰਡ ਦੇ ਕਿਹੜੇ ਅਧੂਰੇ ਮੇਨ ਕੰਮ ਪਏ ਨੇ ਜਿਹੜੇ ਪਹਿਲ ਦੇ ਆਧਾਰ ਤੇ ਕਰਨੇ ਅਸੀਂ?
ਆਮ ਆਦਮੀ ਪਾਰਟੀ ਨੇ, ਇਹਨਾਂ ਦੀ ਸਰਕਾਰ ਆਈ, ਇਹਨਾਂ ਨੇ ਤਿੰਨ ਨੰਬਰ ਵਾਰਡ ਤੋਂ ਮੇਰੇ ਮਿਸਿਜ ਦਲਜੀਤ ਕੌਰ, ਇਹਨਾਂ ਨੂੰ ਟਿਕਟ ਦੇ ਕੇ ਮਾਣ ਨਵਾਜਿਆ ਜੀ। ਉਹਨਾਂ ਨੇ ਸਾਡੇ 'ਤੇ ਬਹੁਤ ਮਾਣ ਕੀਤਾ ਜੀ ਅਤੇ ਅਸੀਂ ਹਰ ਤਰ੍ਹਾਂ ਦੇ ਮਤਲਬ ਜੋ ਵੀ ਸਾਡੇ ਵਾਰਡ ਦੀਆਂ ਸਮੱਸਿਆਵਾਂ ਹੈਗੀਆਂ ਜੀ, ਉਹ ਸਮੱਸਿਆਵਾਂ ਦੇ ਹੱਲ ਲਈ ਅਸੀਂ ਖੜ੍ਹੇ ਹਾਂ। ਸਾਨੂੰ ਵੋਟਰ ਸਾਥ ਦੇ ਕੇ ਸਾਨੂੰ ਜਿੱਤ ਦਿਵਾਉਂਦੇ ਆ ਅਤੇ ਜੋ ਵੀ ਸਾਡੇ ਵਾਰਡ ਦੀਆਂ ਸਮੱਸਿਆਵਾਂ ਅਧੂਰੀਆਂ ਪਈਆਂ ਨੇ, ਜੋ ਵੀ ਕੰਮ ਕਰਨ ਵਾਲੇ ਆ, ਰਹਿੰਦੇ ਆ, ਤਰੁੱਟੀਆਂ ਨੇ, ਉਹ ਅਸੀਂ ਦੂਰ ਕਰਾਵਾਂਗੇ ਜੀ। ਆਮ ਆਦਮੀ ਦੀ ਸਰਕਾਰ ਆ ਜੀ ਅਤੇ ਇਸ ਸੰਬੰਧ 'ਚ ਜੇ ਵੋਟਰ ਸਾਡਾ ਸਾਥ ਦਿੰਦੇ ਆ ਜੀ, ਸਾਨੂੰ ਐਮ ਸੀ ਬਣਾਉਂਦੇ ਆ ਜੀ। ਵੈਸੇ ਤਾਂ ਅੱਜ ਕੱਲ੍ਹ ਵੋਟਰ ਬਹੁਤ ਸਿਆਣਾ ਹੋ ਚੁੱਕਾ ਜੀ, ਵੀ ਜਿਹਦੀ ਸਰਕਾਰ ਆ ਜੇ ਤਾਂ ਐਮ ਸੀ ਉਹਦਾ ਬਣੇ ਜੀ, ਵੋਟਰ ਸਾਥ ਦੇਣ ਅਤੇ ਅਸੀਂ ਵਾਰਡ ਦੀ ਜਿਹੜੀ ਤਰੱਕੀ ਕਰਵਾ ਸਕਦੇ ਹਾਂ, ਵਾਰਡ ਦਾ ਜਿਹੜੇ ਕੰਮ ਅਧੂਰੇ ਪਏ ਆ ਉਹ ਅਸੀਂ ਕਰਵਾ ਸਕਦੇ ਹਾਂ।
ਤਾਂ ਹੀ ਵਾਰਡ ਦੇ ਵੱਧ ਤੋਂ ਵੱਧ ਕੰਮ ਹੋ ਸਕਦੇ।
ਅਤੇ ਵੈਸੇ ਵੋਟ ਵੋਟਰ ਅੱਜ ਕੱਲ੍ਹ ਸਿਆਣਾ ਜੀ, ਇਹ ਤੋਂ ਕੋਈ ਮਤਲਬ ਤਰੁੱਟੀ ਨਹੀਂ ਰਹਿਣੀ ਚਾਹੀਦੀ ਵੀ ਵੋਟਰ ਨੂੰ ਸਾਡਾ ਸਾਥ ਦੇਣਾ ਚਾਹੀਦਾ ਜੀ। ਅਤੇ ਜੇ ਗਲਤੀ ਕਰ ਬੈਠਾ ਵੋਟਰ ਤਾਂ ਦੇਖ ਲਓ ਵੀ ਕੋਈ ਜਿਹੜਾ ਹੈ ਆਪਣੇ ਵਾਰਡ ਦਾ ਕੰਮ ਨਹੀਂ ਹੋਣਾ, ਕਿਸੇ ਨੇ ਆਪਣੇ ਵੱਲ ਮੁੱਖ ਨਹੀਂ ਕਰਨਾ, ਪਿੱਛਾ ਕਰਨਗੇ ਆਪਣੇ ਵੱਲ ਅਤੇ ਆਪਣਾ ਵਾਰਡ ਉੱਦਾਂ ਅਧੂਰੇ ਦਾ ਅਧੂਰਾ ਹੀ ਰਹੂਗਾ ਜੀ। ਅਸੀਂ ਤਾਂ ਆਸ ਇਹ ਕਰਦੇ ਹਾਂ ਵੀ ਸੂਝਵਾਨ ਵੋਟਰ ਨੇ, ਬਹੁਤ ਸਿਆਣੇ ਵੋਟਰ ਨੇ, ਵੀ ਸਾਡਾ ਸਾਥ ਦੇਣ ਅਤੇ ਸਾਨੂੰ ਜਿੱਤ ਮਿਲੂਗੀ ਅਤੇ ਅਸੀਂ ਉੱਥੇ ਆਵਾਜ਼ ਉਠਾਉਣ ਵਾਲੇ ਹੋਵਾਂਗੇ ਅਤੇ ਸਾਡੇ ਵਾਰਡ ਦਾ ਜੋ ਵੀ ਕੰਮ ਆ ਵੀ ਅਸੀਂ ਉੱਥੇ ਪਹਿਲ ਦੇ ਆਧਾਰ 'ਤੇ ਮੰਗ ਰੱਖਾਂਗੇ, ਮੰਗ ਰੱਖਾਂਗੇ ਅਤੇ ਸਾਨੂੰ ਕੁਝ ਅੱਗੋਂ ਸਹਿਯੋਗ ਮਿਲੂਗਾ ਅਤੇ ਅਸੀਂ ਜਿਹੜਾ ਵਾਰਡ ਆ ਉਹਦਾ ਆਧਾਰ ਕਰਵਾ ਸਕਾਂਗੇ ਜੀ। ਅਤੇ ਇਹੋ ਹੀ ਅਸੀਂ ਵੋਟਰ ਨੂੰ ਬੇਨਤੀ ਕਰਦੇ ਹਾਂ ਜੀ, ਸਾਡਾ ਸਾਥ ਦਿਓ ਅਤੇ ਸਾਨੂੰ ਜੇ ਜਿੱਤ ਪ੍ਰਾਪਤ ਹੋਈ ਤਾਂ ਇਹ ਤੁਹਾਡੇ ਆਪਦੀ ਜਿੱਤ ਆ, ਸਾਡੀ ਜਿੱਤ ਨਹੀਂ ਹੈਗੀ, ਤੁਹਾਡੀ ਆਪਦੀ ਜਿੱਤ ਆ, ਤੁਹਾਡੇ ਅਸੀਂ ਭਰਾ ਹਾਂ ਅਤੇ ਤੁਹਾਡੇ ਨਾਲ ਹੀ ਖੜਾਂਗੇ ਅਤੇ ਤੁਸੀਂ ਸਾਡੇ ਨਾਲ ਖੜੋ, ਅਸੀਂ ਤੁਹਾਡੇ ਨਾਲ ਖੜਾਂਗੇ। ਕਿਸੇ ਵੇਲੇ ਅਸੀਂ ਕਿਸੇ ਵੱਲ ਪਿੱਠ ਪਿੱਠ ਨਹੀਂ ਕਰਾਂਗੇ ਅਤੇ ਤੁਸੀਂ ਸਾਡਾ ਸਾਥ ਦਿਓ ਅਤੇ ਆਪਾਂ ਨੂੰ ਕਾਮਯਾਬ ਕਰੋ, ਜਿਹੜੀ ਸਾਡੀ ਕਾਮਯਾਬੀ ਤੁਹਾਡੀ ਕਾਮਯਾਬੀ ਹੈ ਜੀ।
ਆਉਣ ਵਾਲੀ ਇੱਕੀ ਤਰੀਕ ਨੂੰ ਕਿਹੜੇ ਚੋਣ ਨਿਸ਼ਾਨ ਤੇ ਉਹ ਮੋਹਰਾਂ ਲਾਉਣ?
ਆਉਣ ਵਾਲੀ ਇੱਕੀ ਤਰੀਕ ਨੂੰ ਜੀ ਨਗਰ ਪੰਚਾਇਤ ਦਾ ਇਲੈਕਸ਼ਨ ਜਿਹੜਾ ਹੋ ਰਿਹਾ ਹੈ, VOTING ਹੋਣੀ ਆ VOTING ਹੋਣੀ ਆ। ਸਾਡਾ ਚੋਣ ਨਿਸ਼ਾਨ ਜਿਹੜਾ ਝਾੜੂ ਹੈ ਜੀ, ਅਤੇ ਅਸੀਂ ਵੋਟਰਾਂ ਨੂੰ ਅਪੀਲ ਕਰਦੇ ਹਾਂ, ਝਾੜੂ ਦੇ ਚੋਣ ਨਿਸ਼ਾਨ 'ਤੇ ਮੋਹਰਾਂ ਲਾ ਕੇ ਸਾਡਾ ਸਾਥ ਦਿਓ। ਜੇ ਵਾਰਡ ਦੀ ਤੁਸੀਂ ਚਾਹੁੰਦੇ ਹੋ ਵੀ ਵਾਰਡ ਸਾਡਾ ਖੁਸ਼ਹਾਲ ਹੋਵੇ ਤਾਂ ਸਾਡਾ ਸਾਥ ਦਿਓ, ਝਾੜੂ ਦੇ ਚੋਣ ਨਿਸ਼ਾਨ 'ਤੇ ਮੋਹਰਾਂ ਲਾ ਕੇ ਸ ਕਾਮਯਾਬ ਕਰੋ। ਸਾਡੀ ਜਿਹੜੀ ਕਾਮਯਾਬੀ ਆ ਉਹ ਆਮ ਆਦਮੀ ਪਾਰਟੀ ਦੀ ਕਾਮਯਾਬੀ ਆ। ਜੇ ਸਾਨੂੰ ਕਾਮਯਾਬ ਕਰੋਗੇ ਤੇ ਪਾਰਟੀ ਕਾਮਯਾਬ ਆ, ਪਾਰਟੀ ਕਾਮਯਾਬ ਆ ਤੇ ਆਪਾਂ ਨੂੰ ਵਾਰਡ ਦੇ ਬਾਰੇ ਕੋਈ ਮਿਲ ਸਕਦਾ, ਵਾਰਡ ਦੀ ਤਰੱਕੀ ਹੋ ਸਕਦੀ ਹੈ, ਵਾਰਡ ਦੇ ਕੰਮ ਹੋ ਸਕਦੇ ਆ, ਵੀ ਆਪਣਾ ਨਾਲ ਕੋਈ ਪਿੱਠ ਨਹੀਂ ਕਰੇਗਾ ਫਿਰ।
ਬਹੁਤ ਧੰਨਵਾਦ ਜੀ।